ਇਹ ਇਨਸਾਨੀ ਫਿਤਰਤ ਹੈ ਕਿ ਜੋ ਨਹੀਂ ਹੈ ਉਸ ਦੇ ਬਾਰੇ ਅਸੀਂ ਜ਼ਿਆਦਾ ਸੋਚਦੇ ਵਿਚਾਰਦੇ ਹਾਂ। ਬਹੁਤ ਹੀ ਖੂਬਸੂਰਤ poem The Road Not Taken by Robert Frost, ਜਿਸ ਦੇ ਵਿੱਚ ਸਾਨੂੰ ਡਿਸੀਜਨ ਮੇਕਿੰਗ ਦੇ ਬਾਰੇ, ਫ੍ਰੀ will ਦੇ ਬਾਰੇ ਦੱਸਿਆ ਗਿਆ ਕਿ ਕਿਵੇਂ ਸਾਡੀਆਂ ਚੋਇਸਿਸ ਜਿਹੜੀਆਂ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਲੈਂਦੇ ਹਾਂ ਤੇ ਉਹਨਾਂ ਦੇ ਕੀ ਕੀ ਨਤੀਜੇ ਨਿਕਲਦੇ ਨੇ। ਤੇ ਅਕਸਰ ਇਹ ਚੀਜ਼ ਸੋਚੀ ਵਿਚਾਰੀ ਜਾਂਦੀ ਹੈ ਕਿ ਜਿਹੜੇ ਰਸਤੇ ਅਸੀਂ ਨਹੀਂ ਅਖਤਿਆਰ ਕਰਦੇ, ਜਿਹੜੀਆਂ ਚੀਜ਼ਾਂ ਸਾਨੂੰ ਨਹੀਂ ਮਿਲਦੀਆਂ, ਜਿਹੜੇ ਇਨਸਾਨ ਸਾਨੂੰ ਨਹੀਂ ਮਿਲਦੇ, ਅਸੀਂ ਹਮੇਸ਼ਾ ਅਕਸਰ ਉਹਨਾਂ ਦੇ ਬਾਰੇ ਹੀ ਸੋਚਦੇ ਹਾਂ। ਸੋ ਜਦੋਂ ਇਸ ਪੋਇਮ ਦੀ ਗੱਲ ਕੀਤੀ ਜਾਂਦੀ ਹੈ ਤੇ ਇਹ ਇੱਕ ਦਰਪਣ ਹੈ, ਇੱਕ ਸ਼ੋਅ ਕੇਸ ਹੈ ਸਾਡੇ ਡਿਸੀਜਨ ਮੇਕਿੰਗ ਪਾਵਰ ਦਾ ਕਿ ਕਿਸ ਤਰੀਕੇ ਦੇ ਨਾਲ ਅਸੀਂ ਆਪਣੀਆਂ ਚੋਇਸਸ ਆਪਣੀ ਜ਼ਿੰਦਗੀ ਦੇ ਵਿੱਚ ਬਣਾਉਂਦੇ ਹਾਂ ਔਰ ਅਕਸਰ ਸੋਚਦੇ ਹਾਂ ਕਿ ਕਾਸ਼ ਅਸੀਂ ਦੂਸਰਾ ਰਸਤਾ ਜਿਹੜਾ ਨਹੀਂ ਅਖਤਿਆਰ ਕੀਤਾ ਉਸ ਵੱਲ ਚਲੇ ਜਾਂਦੇ। ਜਿਸ ਰਸਤੇ ਤੇ ਚੱਲ ਰਹੇ ਹੁੰਦੇ ਹਾਂ, ਅਗਰ ਉੱਥੇ ਫੋਕਸ ਕਰੀਏ ਤਾਂ ਜ਼ਿੰਦਗੀ ਸੱਚੀ ਬਹੁਤ ਸੋਹਣੀ ਹੋ ਜਾਏਗੀ।